ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਅੱਜ ਦਿਨ ਹੈਗਾ ਗਾ ਐਤਵਾਰ, ਅੱਜ ਹੈਗਾ ਮੱਸਿਆ ਦਾ ਦਿਹਾੜਾ ਤੇ ਮੈਂ ਗੁਰਦੁਆਰਾ ਸਾਹਿਬ ਜਾ ਕੇ ਹੁਣੀ ਆਈ ਹਾਂ ਬਸ। ਪਰਮਾਤਮਾ ਸਭ ਨੂੰ ਤੰਦਰੁਸਤੀ ਰੱਖੇ। ਤੇ ਕੰਮ ਆਪਣੇ ਥੋੜ੍ਹੇ ਮੋਟੇ ਰਹਿ ਗਏ, ਬਾਕੀ ਆਪਾਂ ਨੇ ਕਰ ਲਏ। ਤੇ ਆਹ ਵਾਲਾ ਸੂਟ ਮੈਂ ਅੱਜ ਤਾਂ ਪਾ ਲਿਆ, ਮੈਂ ਕਿਹਾ ਚਲੋ ਨਾਲੇ ਤੇ ਇਹਦਾ ਮੈਂ ਪਾਣੀ ਜਿਹਾ ਕੱਢ ਦੂੰਗੀ ਵੀ ਧੋ ਪੈ ਜੂ ਇਹਦੇ ਵਿੱਚ, ਤੇ ਜਿੱਦੇ ਜਾਣਾ ਹੋਇਆ ਕਿਸੇ ਪ੍ਰੋਗਰਾਮ ਤੇ ਉੱਤੇ ਪਾ ਲੂੰਗੀ ਮੈਂ। ਤੇ ਮੈਂ ਤੁਹਾਨੂੰ ਦਿਖਾਉਣੀ ਇਹ ਵਾਲਾ ਸੂਟ, ਦੇਖੋ ਕੱਪੜਾ ਬਹੁਤ ਵਧੀਆ ਇਹ। ਤੇ ਹੁਣ ਮੈਂ ਇਹਨੂੰ ਬਦਲਦੀ ਹਾਂ, ਜਿਹੜੇ ਨਿੱਕੇ ਮੋਟੇ ਕੰਮ ਰਹਿ ਗਏ ਉਹ ਕਰਦੀ ਹਾਂ। ਅੱਜ ਦਿਨ ਹੈਗਾ ਸੋਮਵਾਰ, ਬਾਹਰ ਮੈਂ ਝਾੜੂ ਲਾ ਕੇ ਗਈ ਸੀ। ਗ੍ਰੇਸੀ, ਕੂੜਾ ਕਿੱਥੇ ਹੈ? ਕੂੜਾ ਕਿੱਧਰ ਗਿਆ? ਇਹਨੂੰ ਬਾਹਰ ਕੱਢਿਆ ਸੀਗਾ। ਤੇ ਆਪਣੀ ਜਿਹੜੀ ਹਲਦੀ ਸੀ ਆਹ ਦੇਖੋ ਹੋਊਗੀ, ਆਹ ਦੇਖੋ ਪੱਤੇ ਕੱਢ ਲਏ। ਆਪਣੇ ਬੈਂਗਣੀ ਦਾ ਬੂਟਾ ਵੀ ਵਧੀਆ ਚੱਲ ਪਿਆ। ਪਹਿਲਾਂ ਮੱਚ ਜੇ ਗਿਆ ਸੀਗਾ, ਵਾਹਵਾ ਖਰਾਬ ਜੇ ਹੋ ਗਿਆ ਸੀਗਾ, ਹੁਣ ਵਧੀਆ ਚੱਲ ਪਿਆ। ਐਲੋਵੀਰਾ ਵੀ ਬਹੁਤ ਵਧੀਆ ਚੱਲਿਆ ਪਿਆ ਹੈ। ਮਨੀ ਪਲਾਂਟ ਖਰਾਬ ਹੋ ਗਿਆ ਸੀ ਸਾਰਾ, ਫਿਰ ਦੁਬਾਰੇ ਚੱਲਿਆ ਇਹ। ਤੇ ਚਿੜੀ ਦਿਖਾਉਣੀ ਆ ਮੈਂ ਤੁਹਾਨੂੰ, ਚਿੜੀ ਬੈਠੀ ਆ ਆਲਣੇ 'ਚ, ਉੱਡ ਵੀ ਨਾ ਜਾਵੇ। ਦੇਖੋ ਉਹ ਬੈਠੀ ਹੈ, ਤਿੱਖੀ ਤਿੱਖੀ ਚੁੰਝ ਜਿਹੀ ਹੈਗੀ, ਆਲਣੇ 'ਚ ਬੈਠੀ ਹੈ। ਆ ਸਾਡੀ ਗ੍ਰੇਸੀ ਬੈਠੀ ਹੈ। ਗ੍ਰੇਸੀ, ਗ੍ਰੇਸੀ ਇੱਧਰ ਦੇਖੀ ਫਿਰ। ਚੰਗਾ ਫਿਰ ਤੈਨੂੰ ਗੱਲ ਨਹੀਂ ਸੁਣਦੀ ਗੀ? ਵੀਡੀਓ ਨਹੀਂ ਬਣਾਉਂਦੀ ਮੈਂ ਤਾਂ, ਜਸ਼ਨ ਨਾਲ ਗੱਲ ਕਰੀ ਨਹੀਂ ਹੈਗੀ। ਹਾਂ ਜਸ਼ਨ, ਜਸ਼ਨ ਨਾਲ ਗੱਲ ਕਰਦੀ ਆ। ਇਹਨੂੰ ਪਤਾ ਲੱਗ ਜਾਂਦਾ ਵੀ ਮੇਰੀ ਵੀਡੀਓ ਬਣਾਉਂਦੇ ਹੈਗੇ। ਭੈੜੀ ਬਹੁਤ ਹੈ, ਚੱਕ ਸਿਆਣੀ ਬਣ ਕੇ ਬੈਠ ਗਈ। ਗ੍ਰੇਸੀ ਚਲ ਕੰਮ ਕਰਦੇ, ਨਵੀਂ ਨੂੰ ਤਿਆਰ ਕਰਨਾ ਹਜੇ। ਆਟਾ ਮੈਂ ਗੁੰਨ ਲਿਆ ਤੇ ਅੱਜ ਮੈਂ ਬਣਾਈਆਂ ਜੀ ਸੇਵੀਆਂ।
ਸੇਵੀਆਂ ਦੀ ਉਹ ਨਾ ਵੀਡੀਓ ਮੈਂ ਤਾਂ ਨਹੀਂ ਬਣਾਈ ਕਿਉਂਕਿ ਪਹਿਲਾਂ ਮੇਰੀ ਪਾਈ ਹੋਈ ਹੈਗੀ, ਦੁੱਧ ਪਿਆ ਸੀ, ਮੈਂ ਕਿਹਾ ਚਲੋ ਸੇਵੀਆਂ ਬਣਾ ਲੈਂਦੇ ਹੈਗੇ। ਇਹ ਆਪਾਂ ਨੇ ਧੋ ਤੇ ਆ ਭਿਉਂਤੇ ਸੀਗੇ ਉਹ ਆਪਣਾ ਅਖਰੋਟ, ਬਦਾਮ ਤੇ ਛੋਲੇ, ਕਾਲੇ ਛੋਲੇ। ਤੇ ਨਵੀ ਨੂੰ ਬੁਖਾਰ ਹੋ ਗਿਆ ਤੇ ਇਹਦੀਆਂ ਮੈਂ ਗੁੱਤਾਂ ਕਰਦੀ ਸੀ, ਉਦੋਂ ਪਤਾ ਲੱਗਿਆ, ਮੈਂ ਕਿਹਾ ਸਿਰ ਇਹਦਾ ਤਪੀ ਜਾਂਦਾ, ਇਹਨੂੰ ਜ਼ੁਕਾਮ ਲੱਗਿਆ ਪਿਆ ਗਾ। ਫਿਰ ਮੈਂ ਇਹਨੂੰ ਆਖਿਆ ਚੱਲ ਤੂੰ ਵਰਦੀ ਲਾਹ ਦੇ, ਤੇ ਫਿਰ ਅੱਜ ਮੈਂ ਇਹਦੀਆਂ ਫਰੈਂਚ ਮਿੱਡੀਆਂ ਕਰਤੀ। ਮੈਂ ਕਿਹਾ ਹੁਣ ਸਿਰ ਵਾਹੁਣ ਤਾਂ ਲੱਗੀ ਹੈਗੀ। ਇਹ ਰੇਸ਼ਾ ਲੱਗਿਆ ਹੋਇਆ ਸਿਰ, ਸਿਰ ਨਾ ਤਪੀ ਜਾਂਦਾ ਇਹਨੂੰ, ਸਿਰ ਨੂੰ ਹੀ ਚੜ੍ਹਦਾ ਜ਼ਿਆਦਾ ਬੁਖਾਰ। ਤੇ ਆ ਮੈਂ ਬਾਹਰ ਅੱਜ ਥੋੜ੍ਹਾ ਜਿਹਾ ਖੋਲ੍ਹਤਾ ਸੀਗਾ, ਉਹ ਪਟਰਾਣੀ ਉੱਥੇ ਬੈਠੀ ਹੈਗੀ। ਅੱਜ ਇਹਨੂੰ ਨਵਾਉਂਗੀ ਆ ਕੇ। ਹਾਂਜੀ, ਕੰਮ ਆਪਾਂ ਨੇ ਸਾਰਾ ਕਰ ਲਿਆ। ਤੇ ਨਵੀ ਨੂੰ ਅੱਜ ਬੁਖਾਰ ਸੀਗਾ, ਅੱਜ ਨਵੀ ਗਈ ਨਹੀਂ। ਪਹਿਲਾਂ ਸਕੂਲ ਨੂੰ ਤਿਆਰ ਹੋ ਗਈ ਸੀਗੀ, ਬਾਅਦ ਵਿੱਚ ਫਿਰ ਅਸੀਂ ਜਾਣ ਨਹੀਂ ਦਿੱਤਾ ਕਿਉਂਕਿ ਇਹਦੇ ਸਿਰ ਨੂੰ ਬੁਖਾਰ ਬਹੁਤ ਜ਼ਿਆਦਾ ਸੀ। ਫਿਰ ਸੁਬਾਹ ਦਵਾਈ ਦਵਾਈ, ਫਿਰ ਮੈਂ ਆਂਗਣਵਾੜੀ 'ਚ ਆਪਦੇ ਨਾਲ ਹੀ ਲੈ ਗਈ। ਆਂਗਣਵਾੜੀ ਤੋਂ ਆ ਕੇ ਫਿਰ ਮੈਂ ਝਾੜੂ ਪੋਚਾ ਲਾ ਕੇ ਸਾਫ਼ ਸਫਾਈ ਕੀਤੀ, ਨਾਲੇ ਚਾਦਰ ਬਦਲੀ। ਤੇ ਵੀਡੀਓ ਉਦੋਂ ਮੈਂ ਚਲਾਈ ਨਹੀਂ, ਮੇਰਾ ਜੀਅ ਨਹੀਂ ਕੀਤਾ ਗਾ। ਤੇ ਹੁਣ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਕੱਲ੍ਹ ਵਾਲੀ ਪਈ ਹੈਗੀ, ਐਤਵਾਰ ਵਾਲੀ ਬਣਾਈ, ਤੇ ਮੈਂ ਕਿਹਾ ਚਲੋ ਕੰਪਲੀਟ ਕਰ ਲਾਂ ਮੈਂ ਇਹਨੂੰ। ਤੇ ਹੁਣ ਮੈਂ ਬਸ ਕਾਂ ਪੋਚਾ ਪੂਚਾ ਲਾ ਕੇ ਹਟੀ ਸੀਗੀ ਤੇ ਦਿਖਾਉਂਦੀ ਹਾਂ ਤੁਹਾਨੂੰ ਕਿਹੜੀ ਚਾਦਰ ਵਿਛਾਈ ਹੈ। ਨਵੀ ਸੁੱਤੀ ਪਈ ਹੈ, ਉਹਨੂੰ ਦਵਾਈ ਦਿੱਤੀ ਸੀਗੀ। ਹਾਂਜੀ, ਨਵੀ ਸੁੱਤੀ ਪਈ ਹੈਗੀ, ਦਵਾਈ ਦਿੱਤੀ ਹੈ ਇਹਨੂੰ। ਤੇ ਆਹ ਵਾਲੀ ਚਾਦਰ ਵਿਛਾਈ ਸੀਗੀ ਮੈਂ, ਤੇ ਗਰੇਸੀ ਇੱਧਰ ਪਈ ਹੈਗੀ, ਸੁੱਤੀ ਪਈ ਹੈ ਵੀ। ਬਾਹਰੋਂ ਸਾਫ਼ ਸਫਾਈ ਸਾਰੀ ਕਰ ਲਈ ਮੈਂ, ਉੱਧਰੋਂ ਵੀ ਕਰਿਆ ਹੀ, ਡਰਾਇੰਗ ਰੂਮ 'ਚ ਵੀ ਲਾ ਆਈ ਸੀਗੀ ਪੋਚਾ ਤੇ ਇੱਧਰ ਵੀ ਲਾਤਾ। ਇੱਕ ਦੋ ਭਾਂਡੇ ਜਿਹੇ ਪਏ ਆ, ਮੈਂ ਕਿਹਾ ਚੱਲ ਫੇਰ ਧੋ ਲੂੰਗੀ। ਤੇ ਲਾਈਟਾਂ ਬੰਦ ਕਰਿਆ ਵਾਂ, ਪੱਖਾ ਵੀ ਚੱਲੀ ਜਾਂਦਾ ਇਹਦਾ। ਇੱਧਰਲੀ ਅੱਜ ਮੈਂ ਦੀਵਾਨ ਦੀ ਚਾਦਰ ਵੀ ਬਦਲਤੀ ਤੇ ਬਾਕੀ ਆਪਣਾ ਸਾਰਾ ਵਧੀਆ ਸਾਫ਼ ਸੁਥਰਾ ਹੋ ਗਿਆ, ਸਾਫ਼ ਸਾਫ਼ ਕਰਤਾ। ਕੂਲਰ ਵੀ ਸਾਡਾ ਬਸ ਹੁਣ ਸਾਂਭਣ ਵਾਲਾ, ਕਿਉਂਕਿ ਅਸੀਂ ਇੰਨਾ ਚਲਾਉਂਦੇ ਨਹੀਂ। ਇਹਨੂੰ ਸਾਫ਼ ਕਰਕੇ ਤੇ ਇਹਦੇ ਉੱਤੇ ਕਵਰ ਚੜਾ ਦਾਂਗੇ। ਹਾਂਜੀ, ਅੱਜ ਬਣਾਉਂਦੀ ਸੀਗੀ ਮੈਂ ਪੇਠਾ ਤੇ ਵੀਡੀਓ ਫੇਰ ਨਹੀਂ ਮੈਂ ਚਲਾਈ, ਤੇ ਫਿਰ ਮੈਂ ਕਿਹਾ ਚਲੋ ਬਣਾ ਹੀ ਲਈ ਥੋੜ੍ਹੀ ਜਿਹੀ ਵੀਡੀਓ। ਤੇ ਮੋਟੇ ਮੋਟੇ ਆਪਾਂ ਨੇ ਪਿਆਜ਼ ਕੱਟ ਲਏ ਲੰਬੇ, ਤੇ ਦੋ ਫਾੜੀਆਂ ਮੈਂ ਅੰਬੀਆਂ ਦੀਆਂ ਕੱਟੀਆਂ ਹੋਈਆਂ। ਤੇ ਆਪਣਾ ਪੇਠਾ ਧੋ ਕੇ ਰੱਖ ਲਿਆ ਸੀਗਾ ਤੇ ਹੁਣ ਆਪਾਂ ਲਾਉਂਦੇ ਹੈਗੇ ਤੜਕਾ। ਭਾਂਡੇ ਮੇਰੇ ਪਏ ਹੈ ਵੀ ਦੋ ਕੀ ਹੈ, ਬਸ ਚਾਹ ਵਾਲੇ ਹੋਣਗੇ ਇੱਕ ਦੋ, ਬਾਕੀ ਮੈਂ ਮਾਂਜ ਲਏ ਸੀਗੇ ਪਹਿਲਾਂ। ਤੇ ਹੁਣ ਆਪਾਂ ਪਾ ਦਾਂਗੇ ਕੱਚੀ ਅੰਬੀ।
ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ, ਜ਼ਿਆਦਾ ਨਹੀਂ ਭੁੰਨਦੇ ਤੇ ਆਪਾਂ ਥੋੜ੍ਹਾ ਜਿਹਾ ਦੋ ਕੁ ਮਿੰਟ ਭੁੰਨ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਜਦੋਂ ਪਿਆਜ਼ ਬਰਾਊਨ ਹੋ ਗਏ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਲੂਣ ਮਿਰਚ ਲੋੜ ਮੁਤਾਬਕ ਤੇ ਪੇਠਾ। ਹਾਂਜੀ, ਪਿਆਜ਼ ਆਪਣੇ ਭੁੱਜ ਗਏ। ਹੁਣ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਗੁੜ ਤੇ ਨਾਲ ਹੀ ਪਾ ਦਾਂਗੇ ਲੂਣ ਮਿਰਚ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ ਤੇ ਲੂਣ ਮਿਰਚ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲਾਂਗੇ। ਸੇਕ ਨਾ ਆਪਾਂ ਨੇ ਘੱਟ ਹੀ ਰੱਖਣਾ ਹੈ। ਹਾਂਜੀ, ਹਲਕਾ ਜਿਹਾ ਮੈਂ ਪਾਣੀ ਪਾਇਆ ਵੀ ਜਿਹੜਾ ਆਪਣਾ ਗੁੜ ਹੈ ਚੰਗੀ ਤਰ੍ਹਾਂ ਖੁਰ ਜੇ। ਜ਼ਿਆਦਾ ਨਹੀਂ ਪਾਇਆ, ਜਮਾਂ ਥੋੜ੍ਹਾ ਜਿਹਾ ਪਾਇਆ ਗਾ, ਨਹੀਂ ਤਾਂ ਫਿਰ ਆਪਣੇ ਮਸਾਲੇ ਮੱਚ ਜਾਣਗੇ। ਹਾਂਜੀ, ਮਸਾਲਾ ਆਪਣਾ ਭੁੱਜ ਗਿਆ ਤੇ ਗੁੜ ਵੀ ਆਪਣਾ ਵਧੀਆ ਖੁਰ ਗਿਆ ਚੰਗੀ ਤਰ੍ਹਾਂ। ਮਸਾਲਾ ਬਹੁਤ ਵਧੀਆ ਤਿਆਰ ਹੋ ਗਿਆ। ਜੇ ਤੁਹਾਡੇ ਕੋਲ ਕੱਚੇ ਅੰਬ ਨਹੀਂ ਹੈਗੇ ਤਾਂ ਤੁਸੀਂ ਇਹਦੇ ਵਿੱਚ ਨਾ ਇਮਲੀ ਵੀ ਪਾ ਸਕਦੇ ਹੋ ਤੇ ਅਚਾਰ ਵੀ ਪਾ ਸਕਦੇ ਹੋ ਅੰਬ ਦਾ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪੇਠਾ। ਪੇਠਾ ਪਾ ਦਾਂਗੇ ਆਪਾਂ। ਇਹਨੂੰ ਸਲੋ ਕਰਕੇ ਰੱਖਾਂਗੇ ਆਪਾਂ। ਇਹਨੂੰ ਮੈਂ ਢੱਕ ਕੇ ਰੱਖ ਦੂੰਗੀ, ਮਸਾਲੇ ਜਿਹੜੇ ਹੈਗੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਲੂਣ ਮਿਰਚ ਬਹੁਤ ਸਵਾਦ ਬਣਦਾ ਇਹ ਪੇਠਾ। ਇਹਨੂੰ ਆਪਾਂ ਦੇਵਾਂਗੇ ਹੁਣ ਢੱਕ। ਹਾਂਜੀ, ਦੇਖੀਏ ਕਿੰਨੀ ਕੁ ਰਹਿ ਗਈ। ਇਹਦਾ ਇਹ ਨਾ ਪੇਠਾ ਕੱਚਾ ਸੀਗਾ, ਇਹਦੇ ਵਿੱਚ ਪਾਣੀ ਪੂਣੀ ਪਾਉਣ ਦੀ ਲੋੜ ਨਹੀਂ ਸੀ, ਬਸ ਆਪਾਂ ਨੇ ਮਸਾਲੇ 'ਚ ਹੀ ਪਾਏ ਸੀ ਥੋੜ੍ਹਾ ਜਿਹਾ, ਉਹ ਵੀ ਚਾਰ ਕੁ ਚਮਚੇ। ਬਸ ਇਹਨੂੰ ਦਸ ਕੁ ਮਿੰਟ ਹੋਰ ਸੇਕ ਲੱਗੂਗਾ ਤੇ ਜਿਹੜਾ ਆਪਣਾ ਪੇਠਾ ਬਣ ਕੇ ਤਿਆਰ ਹੋ ਜੂ। ਕਸਤੂਰੀ ਮੇਥੀ ਹੈ ਨੀ ਗੀ, ਨਾ ਹੀ ਧਨੀਆ, ਨਹੀਂ ਤਾਂ ਮੈਂ ਉਹ ਪਾ ਦਿੰਦੀ। ਤੇ ਪੰਜ ਸੱਤ ਮਿੰਟ ਹੋਰ ਸੇਕ ਲੱਗ ਜੂਗਾ। ਇਹਨੂੰ ਰੱਖ ਦਿੰਦੇ ਹਾਂ ਢੱਕ ਕੇ। ਹਾਂਜੀ, ਦੇਖਦੇ ਹਾਂ ਪੇਠੇ ਦੀ ਬੜੀ ਵਧੀਆ ਖੁਸ਼ਬੂ ਆਈ ਜਾਂਦੀ ਹੈਗੀ। ਲਵੀ ਦੇ ਡੈਡੀ ਦੁੱਧ ਲੈਣ ਗਏ ਹੈਗੇ।
ਹਜੇ ਮਾੜਾ ਜਿਹਾ ਸੇਕ ਹੋਰ ਲੱਗੂਗਾ, ਫਾੜੀਆਂ ਫੜਨੀਆਂ ਹੀ ਨੇ। ਲਓ ਜੀ, ਪੇਠੇ ਦੀ ਸਬਜ਼ੀ ਹੁਣ ਬਣੀ ਹੈ ਪੂਰੀ। ਤਾਂ ਮੈਨੂੰ ਫੋਨ ਫੜਨਾ ਔਖਾ ਹੋ ਜਾਣਾ। ਦੇਖੋ, ਕੱਚਾ ਕੱਚਾ ਪੇਠਾ ਸੀਗਾ। ਲਓ ਜੀ, ਹੁਣ ਇਹ ਤੋਂ ਬਾਅਦ ਆਪਾਂ ਬਣਾਵਾਂਗੇ ਰੋਟੀ। ਸਬਜ਼ੀ ਆਪਾਂ ਦਿੰਨੇ ਆ ਢਾਕ, ਗੈਸ ਕਰਾਂਗੇ ਬੰਦ।